ਭੈਣ ਉਹ ਕੁੜੀਆਂ ਵਾਸਤੇ ਮਿਸਾਲ ਆ ਜਿਹੜਾ ਕਹਿੰਦੇ ਨੇ ਬਾਪੂ ਨੂੰ ਵੀ ਕੀਲਾ ਵੇਚ ਕੇ ਬਾਹਰ ਭੇਜ ਦੇ ਹਨਾ।
ਹਾਂ
ਨਹੀਂ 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 ਨਹੀਂ, ਪਤਾ ਕਿੱਦਾਂ ਭਾਜੀ, ਜਦ ਕਰਨਾ ਹੀ ਆ, ਬਾਹਰ ਵੀ ਕਰਨਾ ਤੇ ਇੱਥੇ ਵੀ ਕਰਨਾ।
ਠੀਕ ਹੈ ਗੱਲ ਆ ਬਈ ਆ
ਬਾਈ ਬਾਈ ਕਿਲੋ ਦੀਆਂ ਗਾਰੰਟੀ ਦੁੱਧ ਹੀ ਦੇ ਦੂੰਗਾ। ਵੀਹ, ਹਾਂ, ਸੱਠ ਕਿਲੋ ਹੋਊ ਤਾਂ ਅਗਲਾ ਰੱਖ ਲਵੇ।
ਤਿੰਨਾਂ ਦੀ। ਠੀਕ ਹੈ ਵੀ।
ਹਾਂ, ਵੀਹ ਕਿਲੋ ਦੀ ਇੱਕ ਹਫ਼ਤੇ ਦੇ ਓਟ ਮਿਣ ਕੇ ਦਊਂਗਾ ਜੀ।
ਲੈ ਸੱਜਣੋ, ਸਰਦਾਰ ਚਰਨ ਸਿੰਘ ਡੇਅਰੀ ਫਾਰਮ ਤੇ ਨਾ ਝੋਟੀਆਂ ਅੱਠ ਦਿਖਾਉਣ ਪਹੁੰਚੇ ਆ। ਇਹ ਮੰਨ ਲਓ ਮੰਨ ਲਓ ਵੀ ਕਮਾਲ ਤੋਂ ਕਮਾਲ ਦੀਆਂ ਝੋਟੀਆਂ ਦਿਖਾ ਦਾਂਗੇ। ਸੂਆ ਬਾਈ ਕਹਿੰਦਾ ਮਿਲੂ ਪਹਿਲਾ ਤੇ ਦੂਜਾ, ਪਿੰਡ ਸ਼ਾਹਪੁਰ, ਤਹਿਸੀਲ ਫਿਲੌਰ ਤੇ ਜ਼ਿਲ੍ਹਾ ਜਲੰਧਰ। ਸਰਦਾਰ ਚਰਨ ਸਿੰਘ ਡੇਅਰੀ ਫਾਰਮ ਤੇ ਪਹੁੰਚੇ ਹੋਏ ਆ ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆ ਜਾਵਾਂ ਨਹੀਂ ਫਿਰ।
ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਸਵਾਗਤ ਕੀਤਾ ਜਾਂਦਾ ਚਰਨ ਸਿੰਘ ਡੇਅਰੀ ਫਾਰਮ ਤੇ।
ਹੋਰ ਕਿਵੇਂ ਆ? ਆ ਸਭ ਤੋਂ ਪਹਿਲਾਂ ਇੱਕ ਤਾਂ ਮੈਂ ਕਹੂੰਗਾ ਵੀ ਪਰਮਾਤਮਾ ਨੇ ਹਨਾ ਜਿਹੜਾ ਕੀਤਾ, ਇਹ ਕਵਾਂਗੇ ਵੀ ਹਾਂ, ਉਹ ਸੱਜਣਾ ਨਾਲ ਕਹਿ ਲਈਏ ਵੀ ਧੱਕਾ ਹੀ ਆ ਹੁਣ ਤਾਂ, ਜੇ ਹਜੇ ਵੀ ਮੀਂਹ ਹਟ ਜੇ ਹਨਾ।
ਹੜ੍ਹ ਪੀੜਤਾਂ ਲਈ ਜੀ। ਹਾਂਜੀ, ਤੱਕ ਹਰ ਹਾਲੇ ਹੱਲੇ ਵੀ ਬਹੁਤ ਮੀਂਹ ਚੱਲੀ ਜਾਂਦਾ ਜੀ, ਬਸ ਥੋੜਾ ਜਿਹਾ ਬਾਬਾ ਮਿਹਰ ਕਰੇ ਜੀ।
ਠੀਕ ਆ ਗੱਲ, ਠੀਕ ਆ ਗੱਲ। ਤੇ ਭਰਾਵਾਂ ਨੂੰ ਹਾਂਜੀ
ਹਾਂਜੀ, ਸਾਰਿਆਂ ਭਾਜੀ, ਸਾਰਿਆਂ ਦੇ ਕਿਸਾਨਾਂ ਸਾਰਿਆਂ ਦੇ ਔਖਾ ਜੀ।
ਹਾਂਜੀ ਹਾਂਜੀ ਤੇ ਬਾਕੀ ਹਰਿਆਣੇ ਵਾਲੇ,
ਹਾਂਜੀ, ਆਪਣਾ ਵੀ ਹੁਣ ਕਿਸਾਨਾਂ ਦੇ ਸਿਰ ਤੇ ਕੰਮ ਹੈ ਜੀ।
ਠੀਕ ਆ ਗੱਲ, ਹਰਿਆਣੇ ਵਾਲੇ ਸੱਜਣਾ ਦਾ ਖਾਸ ਧੰਨਵਾਦ ਆ ਵੀ ਜਿਹੜੇ ਰਾਸ਼ਨ ਲੈ ਕੇ ਉੱਥੇ ਪਹੁੰਚੀ ਜਾਂਦੇ ਆ।
ਜੀ ਜੀ
ਤੇ ਜਿੰਨੇ ਕੁ ਸੱਜਣ ਆਪਾਂ ਨੂੰ ਦੇਖਦੇ ਸੁਣਦੇ ਆ ਵੀ ਉਹਨਾਂ ਨੂੰ ਵੀ ਬੇਨਤੀ ਆ ਹਨਾ, ਜਿੰਨਾ ਕੁ ਹੋ ਸਕਦਾ ਥੋੜੇ 'ਚ ਥੋੜਾ ਜਿੰਨਾ ਕੁ ਵੀ ਹੋ ਸਕਦਾ ਵੀ ਉਹ ਸੱਜਣਾ ਦੀ ਆਪਾਂ ਨੇ ਨਾ ਡਟ ਕੇ ਮਦਦ ਕਰਨੀ ਆ, ਕਹਿਣਾ ਨਾਲ ਖੜਨਾ, ਡਿੱਗੇ ਪਿਆਂ ਨੂੰ ਖੜੇ ਕਰਨਾ ਹਨਾ।
ਹਾਂਜੀ, ਮਦਦ ਕਰਨੀ ਆ। ਹਾਂਜੀ ਹਾਂਜੀ, ਖੜੇ ਕਰਨਾ ਜੀ। ਜੀ
ਆਪਾਂ ਵੀ ਕੋਸ਼ਿਸ਼ ਪੂਰੀ ਆ ਵੀ ਜਿੰਨੀ ਮਦਦ ਹੋ ਸਕੀ ਓਨੀ ਆਪਾਂ ਵੀ ਕਰਾਂਗੇ, ਪਰ ਉਹੀ ਗੱਲ ਆ ਵੀ ਸ਼ੋਅ ਨਹੀਂ ਕਰਨੀ ਹਨਾ।
ਹਾਂਜੀ, ਸ਼ੋਅ ਨਹੀਂ ਕਰਨੀ।
ਆ ਬੋਲ ਮਨੀ ਨੰਬਰ ਤੇਰਾ ਫਿਰ।
ਚੁਰਾਨਵੇਂ ਅਠੱਤਰ ਸੰਤਾਲੀ ਸੰਤਾਲੀ ਚਾਲੀ ਤੇ ਆ- ਹਾਂਜੀ, ਝੋਟੀਆਂ ਅੱਠ ਆ, ਦੋ ਝੋਟੀਆਂ ਦੇ ਸੌਦੇ ਵੀ ਹੋ ਗਏ ਆ।
ਠੀਕ ਆ ਗੱਲ। ਤੇ ਸ਼ੁਰੂਆਤ ਇੱਕ ਨੰਬਰ ਤੋਂ ਕਰ ਲਈਏ। ਠੀਕ ਆ ਗੱਲ, ਠੀਕ ਆ ਜੀ,
ਬਾਈ ਗੁਰੂ ਨੇ ਚਲੋ ਵਧੀਆ ਆਇਆ ਨਵਾਂ ਸਟਾਕ, ਤੇ ਦੋ ਕੁ ਮਹੀਆਂ ਦੇ ਹੋਰ ਸੌਦੇ ਚੱਲੀ ਜਾਂਦੇ ਆ।
ਠੀਕ ਆ ਗੱਲ, ਠੀਕ ਆ ਗੱਲ,
ਆਪਣੇ ਜਿਹੜੇ ਵੀਰਾਂ ਨੇ ਲਈ ਆ, ਆਪਾਂ ਉਹਨਾਂ ਨਾਲ ਵੀ ਗੱਲ ਕਰ- ਗੱਲ ਗੱਲਬਾਤ ਕਰਾਵਾਂਗੇ ਤੇ ਕਿੱਦਾਂ ਆਪਣੀ ਡੀਲ ਲੱਗੀ।
ਠੀਕ ਆ ਜੀ, ਠੀਕ ਆ ਗੱਲ,
ਤੇ ਬਾਕੀ ਜਿਹੜਾ ਆਪਣੇ ਸੱਜਣ ਜਿਹੜਾ ਵੀ ਮਰਜ਼ੀ ਆ ਕੇ, ਇੱਕ ਠੱਗਾਂ ਤੋਂ ਥੋੜਾ ਜਿਹਾ ਬਚੋ।
ਠੀਕ ਹੈ, ਠੀਕ ਆ ਗੱਲ।
ਹਾਂਜੀ,
ਆ ਉਹ ਤਾਂ ਰੋਜ਼ ਹੀ ਬੇਨਤੀ ਕਰਦੇ ਆ ਵੀ ਠੱਗਾਂ ਤੋਂ ਬਚੋ, ਠੱਗਾਂ ਤੋਂ ਬਚੋ, ਓਏ ਠੱਗ ਗਲੀ ਗਲੀ ਤੁਰੇ ਫਿਰਦੇ ਨੇ।
ਬਚੋ।
ਆ ਜਾ ਫਿਰ ਲੱਭੀ ਮਾਰ ਦੇ ਕੈਮਰਾ, ਆ ਜਾ ਚੋਬਰਾ ਤੋਰ ਖੋਲ ਕੇ ਇੱਥੋਂ। ਸੂਆ ਮਨੀ ਕਿਹੜਾ?
ਪਹਿਲਾ ਚਾਰ ਦੰਦ ਬਾਈ ਜੀ।
ਸੂਆ ਪਹਿਲਾ, ਦੰਦੋਂ ਚੌਗੀ। ਕਿੰਨੇ ਦਿਨ ਦੀ ਸੂਈ ਹੋ ਗਈ ਜੀ?
ਭਾਈ ਇਹ ਅੱਠਾਂ ਕੁ ਦਿਨਾਂ ਦੀ ਸੂਈ ਆ, ਕੱਟੀ ਪਲੂਣ ਚਾਰ ਦੰਦ।
ਆ ਚੌਗੀ ਆ ਬਾਈ ਕਹਿੰਦਾ, ਸਿਰਫ ਅੱਠਾਂ ਕੁ ਦਿਨਾਂ ਦੀ ਸੂਈ ਆ, ਕਿਤੇ ਓਵਰ ਫੈਟ ਨਹੀਂ। ਆਰਡਰ ਜੇ ਕਹਿ ਲਈਏ ਬਿਲਕੁਲ ਨਾਲ ਲੱਗ ਮਾ, ਜਿਸ ਤਰ੍ਹਾਂ ਦਾ ਕਹਿ ਲਈਏ ਵੀ ਗਾਵਾਂ ਦਾ ਹੁੰਦਾ ਹਨਾ, ਉਹ ਗੱਲਬਾਤ ਆ, ਨਾ ਕਿਤੇ ਓਵਰ ਫੈਟ ਆ ਝੋਟੀ ਦਾ।
ਹਾਂਜੀ,
ਅੱਠਾਂ ਦਿਨਾਂ ਦੀ ਸੂਈ, ਕਿੰਨਾ ਹਾਜ਼ਰ?
ਚੌਦਾਂ ਕਿਲੋ ਤੋਂ ਸਟਾਰਟਿੰਗ ਹੋਈ, ਸੋਲਾਂ ਕਿਲੋ ਕੱਟੀ ਦੁੱਧ ਆਰਾਮ ਨਾਲ ਚਵਾ ਦੂ।
ਠੀਕ, ਸੋਲਾਂ ਦੇ ਦੂਗੀ, ਚੌਦਾਂ ਕਾ ਜਬ ਕਹਿ ਲਈਏ ਵੀ ਕੋਈ ਮਰਜ਼ੀ ਭਰਾ ਮਾਪ ਕੇ ਲੈ ਜੇ।
ਹਾਂਜੀ, ਬਾਗ ਮੇ ਨਾਪ ਕੇ ਲੈ ਜਾਵੇ ਜੀ।
ਠੀਕ ਹੈ ਗੱਲ। ਬਾਈ ਕਹਿੰਦਾ ਡੰਗ ਤੋਂ ਡੰਗ ਚੌਦਾਂ ਕਿਲੋ, ਜਿਹੜਾ ਵੀ ਸੱਜਣ ਚਾਹੇ ਤੋਲ ਕੇ ਆਪਣੇ ਕੋਲੋਂ ਲਿਜਾ ਸਕਦਾ। ਤੇ ਅਗਲੇ ਬੰਨੇ ਲਿਆਈ ਲੱਭੀ ਕੈਮਰਾ, ਇਹ ਇੱਥੋਂ ਕਰਾ ਦੇ ਜੇ ਇੱਕ ਅਗਾੜੀ ਤੋਂ, ਇਹ ਮੰਨ ਲਾ
ਬਾਈ ਥਣ ਵੀ ਜਿੱਦਾਂ ਲੱਗਾ ਉਦਾਂ ਹੀ ਚਵਾਈ ਮੋਟੀ।
ਵੀ ਲਗਭਗ ਨਾ ਇੱਕ ਗਿੱਠ ਹਵਾਨਾ ਗਾਂਹ ਵਾਲੇ ਬੰਨੇ ਆ ਗਿਆ। ਤੇ ਬਾਕੀ ਕੁਆਲਿਟੀ ਇੱਥੇ ਤੋਂ ਕਰ ਸਕਦੇ ਹੋ ਚੈੱਕ, ਜਿਸ ਤਰ੍ਹਾਂ ਨਾ ਬਾਹਰ ਵਾਲੀਆਂ ਗਾਵਾਂ ਦਾ ਆਰਡਰ ਹੁੰਦਾ ਉਦਾਂ ਦਾ ਲੇਵਾ ਬਿਲਕੁਲ ਨਾਲ ਲੱਗਮਾ ਫਿਕਸ, ਕਿਉਂਕਿ ਆਰਡਰ ਦੀ ਨਾ ਜਿਹੜੀ ਆ ਜੜ ਹੁੰਦੀ ਆ ਇਹ ਜ਼ਰੂਰੀ ਆ ਬਈ, ਮਜ਼ਬੂਤ ਹੋਣੀ ਚਾਹੀਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ, ਸੌ ਦੀ ਸੌ ਬਾਈ, ਮਗਰ ਵੀ ਕੱਟੀ।
ਚਵਾਈ ਦੀ ਕਿਵੇਂ ਰਹੂਗੀ ਇਹ?
ਆ ਮੇਰਾ ਖਿਆਲ ਅੱਜ ਸਾਰੀਆਂ ਨਾਲ ਹੀ ਕੱਟੀਆਂ ਨਾ।
ਸਾਰੀ ਅੱਠ।
ਝੋਟੀਆਂ ਅੱਠੇ ਕੱਟੀਆਂ।
ਠੀਕ ਹੈ ਗੱਲ। ਅੱਜ ਦਾ ਸਟਾਕ ਅੱਠ ਝੋਟੀਆਂ, ਅੱਠਾਂ ਨਾਲ ਹੀ ਬਾਈ ਕਹਿੰਦਾ ਕੱਟੀਆਂ ਆ ਗਈਆਂ।
ਆ ਸੈਂਕ ਕੁਆਲਿਟੀ ਦਿਖਾਈ ਬਾਈ ਕਿੰਨੀ
ਤੇ ਬਾਕੀ ਇੱਥੋਂ ਮਾਰਦੀ ਲੱਭੀ ਫੇਸ ਤੇ ਕੈਮਰਾ, ਇੱਥੋਂ ਕਰਾ ਦੀ ਬਾਈ।
ਬੜੀ ਚੰਗੀ ਬਰੀਡ ਆ ਕੋਈ ਝੋਟੀ ਬਰੀਕ ਬਾ।
ਸੁਭਾਅ ਦੀ ਠੰਡੀ ਫੁੱਲ ਵੱਡੀ ਜੀ ਆ ਗਈ।
ਹਾਂਜੀ,
ਤੇ ਹੁਣ ਮਾਰਦੇ ਲੱਭੀ ਦੋ ਨੰਬਰ ਵਾਲੀ ਤੇ ਕੈਮਰਾ। ਆ ਜਾ ਚੋਬਰਾ, ਲੈ ਔਰਲੇ ਬੰਨੇ ਨੂੰ ਵੀ।
ਆ ਬੱਚੇ ਦੇ ਮਾਰੀ ਬਾਈ, ਦੂਏ ਨੰਬਰ ਵਾਲੇ ਬੱਚੇ ਦੇ।
ਠੀਕ ਹੈ ਗੱਲ। ਆ ਬੱਚਾ ਜ਼ਰੂਰ ਦਿਖਾ ਦਿਆ ਕਰੇ, ਤਾਂ ਚਗਾਲਾ ਕਰੀ ਜਾਂਦੀ ਹੈ ਨਾ, ਠੰਡੀ ਬਿਲਕੁਲ ਸੁਭਾਅ ਦੀ।
ਹਾਂਜੀ, ਅੱਛਾ ਬਾਈ, ਅਡਰ ਹੀ ਆ ਉਹ ਪਾਕਿਸਤਾਨੀ ਆਰਡਰ ਲੱਗਾ ਆ ਪੂਰਾ।
ਠੀਕ ਹੈ ਗੱਲ।
ਹਾਂਜੀ,
ਜਮਾਨ ਕਹਿ ਲਈਏ ਠੋਸ ਜੇ ਹਵਾਨੇ ਦੀ ਆ। ਸੂਆ ਇਹਦਾ
ਇਹ ਦੂਜਾ ਬਾਈ ਜੀ।
ਕਿੰਨੇ ਦਿਨ ਦੀ ਸੂਈ ਹੋ ਗਈ?
ਸੂਈ ਹੈਗੀ ਇਹ ਇਹ ਵੀ ਸੱਤ ਅੱਠ ਦਿਨਾਂ ਦੀ।
ਸੱਤ ਅੱਠ ਦਿਨ। ਨਾ ਸਿਸਟਮ ਝੜੀ ਵਾਲਾ ਹੋ ਰਿਹਾ ਥੋੜੀ ਜਿਹੀ, ਮੌਸਮ ਇਦਾਂ ਦਾ, ਪਰ ਇੱਕ ਗੱਲ ਆ ਵੀ ਮੌਸਮ ਮੱਝਾਂ ਵਾਸਤੇ ਤਾਂ ਠੀਕ ਆ ਖੈਰ ਮੌਸਮ।
ਹਾਂ, ਥੋੜਾ ਜਿਹਾ ਮੌਸਮ ਦੀ ਖਰਾਬੀ ਆ ਬਾਈ ਜੀ। ਹਾਂਜੀ,
ਆ ਲੈ ਆ ਲੈ ਆ, ਘੁਮਾ ਲਾ ਇੱਥੋਂ ਘੁਮਾ ਲਾ। ਚਵਾਈ ਦੀ ਕਿਵੇਂ ਰਹੂਗੀ?
ਸੌ ਦੀ ਸੌ ਜੀ, ਚਵਾਈ ਇੱਕ ਨੰਬਰ।
ਅਗਾੜੀ ਪਿਛਾੜੀ ਓਕੇ ਜਮਾ?
ਓਕੇ ਓਕੇ,
ਬੱਚਾ ਤਾਂ ਕੱਟੀ ਆ, ਪੁੱਛਣ ਦੀ ਜ਼ਰੂਰਤ ਨਹੀਂ, ਸਾਰੀਆਂ ਵਾਂਗ ਹੀ।
ਜੋ ਲੋੜ ਸਾਰੀਆਂ ਮਗਰ ਕੱਟੇ।
ਕਿੰਨੇ ਦਿਨ ਦੀ ਸੂਈ, ਕਿੰਨਾ ਦੁੱਧ?
ਅੱਠਾਂ ਦਿਨਾਂ ਦੀ ਪੰਦਰਾਂ ਕਿਲੋ ਤਿਆਰ ਹੈ ਝੋਟੀ ਥੱਲੇ, ਸਤਾਰਾਂ ਅਠਾਰਾਂ ਕਿਲੋ ਆਰਾਮ ਨਾਲ ਚਵਾ ਜੂਗੀ।
ਡੰਗ ਤੋਂ ਡੰਗ ਤੋਂ ਡੰਗ ਨਾ, ਓਵਰ ਫੈਟ ਨਹੀਂ ਹੈਗੀ ਕਿਤੇ ਵੀ, ਹੈ ਨਾ?
ਹਾਂਜੀ, ਬਰੀਕੀਪਨ ਬਹੁਤ ਹੈ ਜੀ।
ਹਾਂ, ਓਵਰ ਫੈਟ ਕਿਤੇ ਵੀ ਨਹੀਂ। ਜਿਵੇਂ ਇੱਥੇ ਤੋਂ ਕਰਾ ਦੀ ਲੱਭੀ ਚੈੱਕ, ਤੇ ਆਹ ਚੀਜ਼ਾਂ ਚੈੱਕ ਕਰਾ ਦੀ ਵੀ ਓਵਰ ਮੋਟੀ ਮੱਝ ਨਹੀਂ ਹੈਗੀ ਜ਼ਿਆਦੇ, ਮੈਂ ਕਹਿੰਦਾ ਕਿਤੋਂ ਵੀ ਤਕਰੀਬਨ ਜੈਡ ਬਲੈਕ ਵਾਂਗੂ ਆ।
ਜੈਡ ਬਲੈਕ ਆ ਗਈ।
ਥੋੜੇ ਜਿਹੇ ਵਾਲ ਹੀ ਵਾਈਟ ਆ ਗਏ। ਤੇ ਇੱਥੋਂ ਆਰਡਰ ਕਰਾ ਦੀ ਉਰਲੇ ਬੰਨੇ ਚੈੱਕ, ਅਗਾੜੀ ਪਿਛਾੜੀ ਕਰਾ ਦੀ ਚੈੱਕ ਹਰੇਕ ਪੱਖ ਤੋਂ। ਤੇ ਨੰਬਰ ਦੂਜਾ, ਸੂਆ ਦੂਜਾ, ਪਹਿਲੇ ਨੰਬਰ ਤੇ ਪਹਿਲਣੇ ਦਿਖਾਤੀ ਚੌਗੀ ਤੁਹਾਨੂੰ।
ਦੋ ਹੀ ਪੰਜਾਬ ਪੰਜਾਬ ਬਾਈ ਕੋਈ ਮੰਗਾਵੇ, ਪੰਜਾਬ ਪਹੁੰਚ।
ਆਲ ਪੰਜਾਬ, ਆਲ ਪੰਜਾਬ ਇਹਨਾਂ ਦੀ ਪਹੁੰਚ ਕਰ।
ਹਾਂ ਬਾਈ, ਇੱਕ ਬੇਨਤੀ ਆ ਵੀ ਆਪਣੇ ਤੋਂ ਦੋ ਲੱਖ ਤੋਂ ਸਟਾਰਟਿੰਗ ਆ, ਕੋਈ ਸਵਾ ਲੱਖ ਡੇਢ ਲੱਖ ਵਾਲਾ ਭਾਜੀ ਆਪਣੇ ਤੋਂ ਨਹੀਂ ਆਉਂਦੀ ਚੰਗੇ।
ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ ਵੀ ਘੱਟ ਤੋਂ ਘੱਟ ਦੋ ਲੱਖ ਤੋਂ ਸ਼ੁਰੂਆਤ ਆ।
ਹਾਂਜੀ, ਤੇ ਚਾਰ ਲੱਖ ਤੱਕ ਝੋਟੀ ਆਪਣੇ ਕੋਲ।
ਠੀਕ ਹੈ ਗੱਲ। ਤੇ ਹੁਣ ਮਾਰਦੇ ਲੱਭੀ ਅਗਲੇ ਨੰਬਰ ਵਾਲੀ ਦੇ ਕੈਮਰਾ। ਬਾਈ ਕਹਿੰਦਾ ਤਿੰਨ ਤੋਂ ਚਾਰ ਲੱਖ ਤੱਕ ਦੀ ਝੋਟੀ ਆ, ਜੈਡ ਬਲੈਕ ਆ ਗਈ। ਆ ਜਾ ਚੋਬਰਾ, ਲੈ ਆ।
ਇਹ ਤਿੰਨ ਚਾਰ ਬਾਈ ਜੀ ਸੇਲ ਹੋ ਗਈ ਆ, ਤਿੰਨ ਨੰਬਰ ਤੇ ਚਾਰ ਨੰਬਰ ਆਪਾਂ ਦੋ ਇਕੱਠੀਆਂ ਤੋਰ ਦਿੰਨੇ ਆ।
ਠੀਕ ਹੈ ਗੱਲ। ਇਹ ਜਿਹੜਾ ਜੋੜਾ ਨਾ ਤਿੰਨ ਤੇ ਚਾਰ ਨੰਬਰ ਵਾਲਾ, ਇਹ ਬਾਈ ਕਹਿੰਦਾ ਨਾ ਜੋੜਾ ਹੀ ਸੇਲ ਕਰਤਾ। ਤੇ ਬਾਕੀ ਕੁਆਲਿਟੀ ਤੁਹਾਨੂੰ ਚੈੱਕ ਕਰਾ ਦਿੰਦੇ ਆ। ਮੌਸਮ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਥੋੜਾ ਜਿਹਾ ਬਾਰਸ ਵਾਲਾ ਸਿਸਟਮ ਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਪਰ ਇਹ ਮੰਨ ਲਓ ਕਲੀਅਰਟੀ ਫੁੱਲ ਹੀ ਆ ਰਹੀ ਆ। ਪਸ਼ੂ ਇਹ ਮੰਨ ਲਓ ਵੀ ਹਰੇਕ ਪੱਖ ਤੋਂ ਸੌ ਦਾ ਸੌ ਹੀ ਮਿਲਣਗੇ ਇਸ ਫਾਰਮ ਤੇ ਤੁਹਾਨੂੰ।
ਇੱਕ ਇਹ ਚ ਬਲੂਨ ਸੀ, ਇੱਕ ਦੂਏ ਸੂਏ।
ਇੱਕ ਪਹਿਲਾ ਸੂਆ ਤੇ ਇੱਕ ਦੂਜਾ ਨਾ।
ਹਾਂਜੀ ਹਾਂਜੀ, ਆ ਅਸਲ ਤੇ ਆਪਾਂ ਬਾਈਆਂ ਨੂੰ ਤੀਹ ਕਿਲੋ ਜੋੜੇ ਦੀ ਕਿਹਾ ਆ, ਬਾਈਆਂ ਨੇ ਹੱਥ ਵੀ ਨਹੀਂ ਆਪਣੇ ਥਾਣਾ ਥਣਾਂ ਨੂੰ ਲਾਇਆ ਤੇ ਐਂ ਯਕੀਨ ਤੇ ਫੜ ਕੇ ਲੈ ਚੱਲੇ ਆ ਜੀ।
ਆ ਥਣ ਥੁਣ ਦਾ ਅਸਰ ਲੱਗਿਆ ਪੂਰਾ। ਠੀਕ ਆ ਗੱਲ, ਠੀਕ ਆ ਗੱਲ।
ਹਾਂਜੀ, ਬਾਕੀ ਆਪਾਂ ਇਹਨਾਂ ਨਾਲ ਗੱਲਬਾਤ ਕਰਾਵਾਂਗੇ।
ਇੱਕ ਤਾਂ ਆ ਝੋਟੀ ਜਾਈ ਜਾਂਦੀ ਆ ਤੇ ਇੱਕ ਝੋਟੀ ਮੰਨ ਲਓ ਆ ਜਾਈ ਜਾਂਦੀ ਆ। ਤੀਹ ਕਿੱਲੋ ਦੀ ਨਾ ਬਾਈ ਕਹਿੰਦਾ ਗਾਰੰਟੀ ਤੇ ਦਿੱਤੀਆਂ। ਤੇ ਬਾਕੀ ਜਿੱਦਾਂ ਦਾ ਥਣ ਹੈ ਉਦਾਂ ਦੀ ਬਾਈ ਕਹਿੰਦਾ ਚਵਾਈ ਮਿਲੂਗੀ, ਇੱਥੋਂ ਕਰ ਸਕਦੇ ਹੋ ਚੈੱਕ ਤੇ ਗੱਲਬਾਤ।
ਆ ਭੈਣ ਨੇ ਲਈਆਂ ਜੀ, ਬਹੁਤ ਚਿਰ ਦੀ ਗੱਲਬਾਤ ਚੱਲਦੀ, ਇਹਨਾਂ ਨੇ ਅੱਜ ਝੋਟੀਆਂ ਲਈਆਂ ਆ ਕੇ ਆਪਣੇ ਕੋਲ।
ਠੀਕ ਹੈ ਗੱਲ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਭਾਜੀ।
ਅਹ ਕਿਸ ਤਰ੍ਹਾਂ ਲੱਗੀ ਡੀਲ ਬਾਈ ਹੋਰਾਂ ਦੀ?
ਭਾਜੀ ਬਹੁਤ ਵਧੀਆ, ਤੇ ਜਿੱਦਾਂ ਦੀ ਅਸੀਂ ਚਾਹੁੰਦੇ ਸੀ ਵੀ ਉੱਦਾਂ ਦੀਆਂ ਸਾਨੂੰ ਮਿਲ ਗਈਆਂ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ,
ਇਹ ਆ ਕੇ ਕਹਿੰਦੇ ਜੀ ਆਪਾਂ ਨੂੰ ਪਲੂਣਾ ਜੋੜਾ ਦੇ ਦਿਓ ਜੀ, ਦੋ ਹੀ ਸਿਰੇ ਦੀਆਂ ਝੋਟੀਆਂ ਦੇਤੀਆਂ।
ਠੀਕ ਹੈ ਗੱਲ, ਠੀਕ ਹੈ ਗੱਲ।
ਨਹੀਂ ਬਹੁਤ ਵਧੀਆ ਮਿਲ ਗਈਆਂ।
ਹਾਂਜੀ, ਪਹਿਲਾ ਪਹਿਲਾ ਸੂਆ ਹਾਂਜੀ।
ਸੂਆ ਕਿਹੜਾ ਕਿਹੜਾ ਇਹਨਾਂ ਦਾ? ਦੋਨਾਂ ਦਾ। ਠੀਕ ਆ ਗੱਲ। ਕਿੰਨਾ ਕਿੰਨਾ ਦੁੱਧ ਹਾਜ਼ਰ ਮਨੀ ਅੱਜ?
ਅੱਜ ਇਹਨਾਂ ਨੂੰ ਤੀਹ ਕਿਲੋ ਜੋੜੇ ਦੀ ਗਾਰੰਟੀ ਦਿੱਤੀ ਹੈ।
ਠੀਕ ਆ ਗੱਲ।
ਹਾਂਜੀ।
ਵੀ ਜਾ ਕੇ ਕਹਿ ਲਈ ਜਿਵੇਂ ਸਫ਼ਰ ਚੋਂ ਪਸ਼ੂ ਆਉਂਦੇ ਆ।
ਇਹ ਹੈ ਆਪਣੇ ਲਾਗੇ ਦੇ ਆ, ਛੇ ਸੱਤ ਕਿਲੋਮੀਟਰ ਤੇ ਹੀ ਆ ਇੱਥੇ।
ਠੀਕ ਆ।
ਤੇ ਇਹਨਾਂ ਨਾਲ ਗੱਲ ਬਹੁਤ ਚੱਲ- ਚੱਲਦੀ ਚੱਲਦੀ ਸੀ ਆਪਣਾ।
ਠੀਕ ਆ।
ਅੱਜ ਆ ਕੇ ਇਹਨਾਂ ਨੇ ਚਲੋ ਅੰਜਲ ਬਣਿਆ ਇਹਨਾਂ ਝੋਟੀਆਂ ਦਾ।
ਠੀਕ ਹੈ ਗੱਲ।
ਜੀ।
ਆ ਤੇ ਅੱਗੇ ਵੀ ਜੇ ਭੈਣੇ ਗੱਲ ਕਰ ਲਈ ਵੀ ਪਸ਼ੂਆਂ ਕਨੀ ਹੈਗਾ ਰੁਝਾਨ?
ਹਾਂਜੀ ਭਾਜੀ, ਗਿਆਰਾਂ ਬਾਰਾਂ ਪਸ਼ੂ ਆ, ਮੈਂ ਕੱਲੀ ਸਾਂਭਦੀ ਆ।
ਕਹਿੰਦੇ ਬਾਰਾਂ
ਠੀਕ ਹੈ ਜੀ।
ਹਾਂਜੀ।
ਠੀਕ ਹੈ।
ਤੇ ਮੇਰੇ ਹਸਬੰਡ ਤੇ ਸੱਟ ਲੱਗ ਗਈ ਸੀਗੀ ਤੇ ਹੁਣ ਮੈਂ ਕੱਲੀ ਸਾਂਭਦੀ ਆ। ਹਾਂਜੀ।
ਆ ਮੈਂ ਕਹੂੰਗਾ ਨਾ ਭੈਣ, ਉਹ ਕੁੜੀਆਂ ਵਾਸਤੇ ਮਿਸਾਲ ਆ ਜਿਹੜਾ ਕਹਿੰਦੇ ਨੇ ਬਾਪੂ ਨੂੰ ਵੀ ਕੀਲਾ ਵੇਚ ਕੇ ਬਾਹਰ ਭੇਜ ਦੇ।
ਨਹੀਂ ਨਹੀਂ ਨਹੀਂ, ਪਤਾ ਕਿੱਦਾਂ ਭਾਜੀ, ਜਦ ਕਰਨਾ ਹੀ ਆ, ਬਾਹਰ ਵੀ ਕਰਨਾ ਤੇ ਇੱਥੇ ਵੀ ਕਰਨਾ, ਇੱਥੇ ਹੀ ਸਹੀ ਆ।
ਉਹੀ ਗੱਲ ਹੈ ਜਿਹਨੂੰ ਤਰੀਕਾ ਮੈਂ ਕਹਿੰਦਾ ਵੀ ਉਹਦਾ ਇੱਥੇ ਹੀ ਅਮਰੀਕਾ ਵਾਲਾ।
ਹੈ ਭੈਣ, ਪੂਰਾ ਬ੍ਰਾਂਡ ਆ ਝੋਟੀਆਂ।
ਨਹੀਂ, ਬਹੁਤ ਸੋਹਣੀਆਂ ਭਾਜੀ, ਬਹੁਤ ਸੋਹਣੀਆਂ।
ਠੀਕ ਹੈ ਗੱਲ ਤੇ
ਭੈਣ ਨੂੰ ਕਹਿਦਾ ਵੀ ਥਣਾ ਨੂੰ ਨਾ ਹੱਥ ਲਾਈ, ਘਰੇ ਜਾ ਕੇ ਚੋਲੀ।
ਠੀਕ ਹੈ।
ਹਾਂ, ਵੀਡੀਓ 'ਚ ਕਹਿਦਾ ਵੀ ਤੀਹ ਕਿਲੋ ਜੋੜਾ ਦਾ ਖੂਆ ਤੇ ਤੀਹ ਕਿਲੋ ਜੋੜਾ ਦਊਗਾ ਤੇ ਰੱਖ ਲਈ, ਨਹੀਂ ਤਾਂ ਆਪਣਾ ਮਈਆਂ ਪਾ ਕੇ ਭੇਜ ਭੇਜ ਦੇ।
ਨਹੀਂ ਪੁੱਠੀਆਂ ਭੇਜ ਠੀਕ ਹੈ ਗੱਲ, ਇਹ ਤਸੱਲੀ ਵਾਲਾ ਸਿਸਟਮ ਹੀ ਹੁੰਦਾ ਤੇ ਸਭ ਤੋਂ ਵੱਧ ਕਹੂੰਗਾ ਯਕੀਨ ਵਾਲਾ ਹੁੰਦਾ।
ਹਾਂਜੀ, ਭਾਜੀ ਤੇ ਯਕੀਨ ਆ, ਬਸ ਹੁਣ ਇਹਨਾਂ ਦੇ ਯਕੀਨ ਤੇ ਲੈ ਜਾਣੀਆਂ ਆ।
ਠੀਕ ਹੈ।
ਹਾਂਜੀ।
ਠੀਕ ਹੈ ਜੀ, ਅੱਗੇ ਤੁਹਾਡੀ ਕੇਅਰ ਹੈ ਨਾ।
ਹਾਂਜੀ, ਬਾਕੀ ਬਾਕੀ
ਮੈਂ ਭੈਣ ਨੂੰ ਕਹਿੰਦਾ ਪੰਜ ਪੰਜ ਕਿਲੋ ਦਾਣਾ ਪਾ ਦੀ।
ਠੀਕ ਹੈ ਜੀ।
ਤੀਹ ਕਿਲੋ ਜੋੜੇ ਥੱਲੇ ਦੁੱਧ ਚੋਲੀ।
ਠੀਕ ਹੈ।
ਹਾਂਜੀ।
ਅੱਗੇ ਰਹੂਗਾ ਸੱਜਣੋ ਕੇਅਰ ਤੇ ਡਿਪੈਂਡ। ਤੇ ਇਹ ਜੋੜਾ ਭੈਣ ਹੋਰਾਂ ਨਾਲ ਤੁਹਾਡੀ ਗੱਲਬਾਤ ਵੀ ਕਰਾਤੀ, ਜਿਵੇਂ ਮੈਂ ਤੁਹਾਨੂੰ ਦੱਸ ਕੇ ਹਟਿਆ ਨਾ ਵੀ ਜਿਹੜੀਆਂ ਭੈਣਾਂ ਮੇਰੀਆਂ ਕਹਿੰਦੇ ਨੇ ਬਾਪੂ ਨੂੰ ਵੀ ਕੀਲਾ ਵੇਚ ਕੇ ਨਾ ਸਾਨੂੰ ਅਮਰੀਕਾ ਭੇਜ ਦੇ, ਇੱਥੇ ਅਮਰੀਕਾ ਵਾਲਾ ਕੰਮ
ਹਾਂ, ਇੱਥੇ ਅਮਰੀਕਾ ਵਾਲਾ ਭੈਣ ਨੇ ਕੰਮ ਕਰਤਾ ਜੀ।
ਇੱਥੇ ਅਮਰੀਕਾ ਵਾਲਾ ਕੰਮ ਆ। ਤੇ ਹੁਣ ਮਾਰਦੇ ਲੱਭੀ ਅਗਲੇ ਨੰਬਰ ਤੇ ਕੈਮਰਾ ਓਏ।
ਆ ਪੰਜਵਾਂ ਨੰਬਰ ਝੋਟੀ ਆ ਗਈ, ਪਲੂਣ ਚਾਰ ਦੰਦ।
ਆ ਲੈ ਆ ਚੋਬਰਾ ਲੈ ਆ, ਆਹ ਫੁੱਲ ਵੱਡੀ ਆ ਨਾ।
ਪੂਰਾ ਕੱਦ ਓਏ।
ਆ ਪੂਰੀ ਵੱਡੀ, ਸਿੰਗ ਜਮਾ ਬੰਦ, ਲੰਮੀ ਇਹ ਕਹੂੰਗਾ ਮੈਂ ਰੇਲ ਦੇ ਡੱਬੇ ਵਾਲਾ ਕੰਮ ਹੀ ਆ।
ਥੋੜੀ ਬਾਈ ਚੋਲੀ ਆ, ਮੈਂ ਖਾਲੀ ਕਰਤੀ ਆ। ਜੇ ਆਪਣੇ ਕੋਲ ਕੋਈ ਭਰੇ ਦੀ ਵੀਡੀਓ ਮੰਗਵਾਉਣਾ ਜਾਂ ਆਪਾਂ ਕੱਲੀ ਭਰੀ ਦੀ ਵੀ ਭੇਜ ਦਵਾਂਗੇ।
ਫੁੱਲ ਭਰੀ ਦੀ ਵੀ ਦੇ ਦਾਂਗੇ ਵੀਡੀਓ।
ਹਾਂਜੀ ਹਾਂਜੀ, ਦੇ ਦਵਾਂਗੇ।
ਠੀਕ ਆ ਗੱਲ।
ਜੀ।
ਉੱਚੀ ਲੰਮੀ ਬਹੁਤ ਆ ਹਨਾ?
ਬਹੁਤ ਪੂਰੀ ਆ ਜੀ।
ਉੱਚੀ ਲੰਮੀ ਫੁੱਲ ਤੇ ਜੈਡ ਬਲੈਕ ਆ ਗਈ।
ਸੌਦਾ ਚੱਲਦਾ ਜੀ, ਬਣਿਆ ਨਹੀਂ ਇਹ ਝੋਟੀ ਦਾ, ਤੇ ਆਪਾਂ ਭਰੀ ਦੀ ਵੀਡੀਓ ਦੇ ਦਵਾਂਗੇ।
ਹੂੰ ਹੂੰ ਠੀਕ ਆ, ਤਸੱਲੀ ਕਰਾ ਦਾਂਗੇ ਕਹਿਣ ਦਾ।
ਹਾਂਜੀ, ਹਾਂਜੀ।
ਕਿੰਨੇ ਦਿਨ ਦੀ ਸੂਈ ਆ ਇਹ?
ਇਹ ਸੂਈ ਨੂੰ ਹੈਗੀ ਗਿਆਰਾਂ ਕੁ ਦਿਨ ਸੂਈ ਨੂੰ, ਗਿਆਰਾਂ ਬਾਰਾਂ।
ਸੂਆ ਕਿਹੜਾ ਇਹਦਾ?
ਇਹ ਪਹਿਲਾ ਚਾਰ ਦੰਦ।
ਵੱਡੀ ਤਾਂ ਬਹੁਤ ਆ ਯਾਰ।
ਪੂਰੀ ਭਾਈ ਹਾਈਟ ਆ।
ਫੁੱਲ ਵੱਡੀ ਆ।
ਹਾਂਜੀ।
ਅੱਜ ਗਾਂ ਨੂੰ ਭਰ ਗਈ ਤਾਂ ਜਿੰਨੇ ਦੀ ਲਾਉਂਗੇ ਖਾਸੇ ਪੈਸੇ ਵਧਾ ਦੇਣੇ ਆ।
ਡਬਲ ਐਫ ਡੀ ਆ ਬਾਈ ਜੀ।
ਐਫ ਡੀ ਵਾਲਾ ਸਿਸਟਮ ਹੀ ਆ। ਦੁੱਧ ਕਿੰਨਾ ਇਹਦੇ ਕੋਲੇ?
ਪੰਦਰਾਂ ਕਿਲੋ ਦੀ ਗਾਰੰਟੀ ਦੇ ਦਵਾਂਗੇ।
ਠੀਕ ਆ ਗੱਲ।
ਹਾਂਜੀ।
ਚਾਹੇ ਬੰਦਾ ਧਾਰ ਵੀ ਨਾ ਮਾਰੇ।
ਬਾਈ ਚਵਾਈ ਹੋ ਗਈ ਅੰਗੂਠੇ ਵਰਗੀ ਮੋਟੀ।
ਠੀਕ ਆ ਗੱਲ, ਤਸੱਲੀ ਰਹੂ ਕਹਿਣ ਦਾ ਭਾਵ ਹਰੇਕ ਪੱਖ ਤੋਂ।
ਪੂਰੀ। ਐਡਾ ਕੱਦ ਨਹੀਂ ਮਿਲਦਾ ਬਾਈ।
ਠੀਕ ਆ ਗੱਲ।
ਹਾਂਜੀ।
ਇੱਥੋਂ ਐਂ ਦਿਖਾ ਦੀ ਲੱਭੀ ਲੰਬਾਈ ਲੰਬੂਈ ਓਏ, ਇੱਥੋਂ ਦੇ ਕੱਦ ਦਾ ਆਈਡੀਆ ਕਰਾ ਦੀ, ਜਿਹੜੇ ਭਰਾ ਆਪਾਂ ਨੂੰ ਦੇਖਦੇ ਉਹਨਾਂ ਨੂੰ ਪਤਾ ਜਿਹਾ ਲੱਗ ਜੂ ਕਿੱਡਾ ਕੱਦ ਆ। ਇਹ ਇੱਥੋਂ ਕਰਾ ਦੀ ਆਈਡੀਆ।
ਇਹ ਤਾਂ ਮੈਂ ਖਾਲੀ ਆ, ਮਗਰ ਕੱਟੀ ਆ ਜੀ।
ਆ ਜ਼ੂਮ ਜਾਮ ਕਰਨ ਵਾਲੀ ਕੋਈ ਮਸ਼ੀਨ ਨਹੀਂ ਹੈਗੀ ਮੇਰੇ ਕੋਲੇ, ਤੁਹਾਨੂੰ ਓਰੀਜਨਲ ਹੀ ਦਿਖਾਊਂਗਾ ਜਿੰਨੀਆਂ ਵੀ
ਜਿੱਡੀ ਹੈਗੀ ਬਾਈ, ਮੈਂ ਇਹ ਨਹੀਂ ਕਹਿੰਦਾ ਜਿੱਡੀ ਹੈਗੀ ਉੱਡੀ ਝੋਟੀ ਦਵਾਉਣੀ, ਅਗਲੇ ਨੂੰ ਬਾੜ ਨਾ ਪਵੇ ਆਪਣੇ।
ਠੀਕ ਆ ਗੱਲ।
ਹਾਂ, ਅਗਲਾ ਆ ਕੇ ਇਹ ਨਾ ਕਹੇ ਦਿਖਾ ਕੇ ਵੱਡੀ
ਆ ਲੱਭੀ ਲੱਭੀ ਮਾਰੀ ਤਿੰਨਾਂ ਤੇ ਮਾਰੀ ਕੈਮਰਾ, ਉਹ ਤਿੰਨਾਂ ਤੇ ਮਾਰੀ ਕੈਮਰਾ ਤਿੰਨਾਂ ਤੇ।
ਬਾਈ, ਅੱਲਾ ਮੈਂ ਨਹੀਂ ਕਹਿੰਦਾ ਬ੍ਰਾਂਡ ਬ੍ਰਾਂਡ ਹਰੇਕ ਆਉਂਦਾ, ਤਿੰਨ ਨਹੀਂ ਖੜਦੇ ਬ੍ਰਾਂਡ।
ਪਰ ਆ ਖੜੇ ਨੇ। ਆ ਤਿੰਨ ਬ੍ਰਾਂਡ ਹੀ ਖੜੇ ਨੇ ਇਕੱਠੇ, ਇੱਥੋਂ ਕਰਾ ਦੇ ਚੈੱਕ।
ਅਗਲਾ ਭਾਜੀ ਹੁਣ ਉਹ ਕੋਟਲੇ ਮੇਲਾ ਵੀ ਆਉਣਾ, ਪਰ ਉਹ ਝੋਟੀ ਤਾਂ ਮੇਲੇ 'ਚ ਲੱਗਣ ਵਾਲੀ ਆ।
ਠੀਕ। ਠੀਕ ਆ ਗੱਲ।
ਅਗਲਾ ਕਹਿੰਦਾ ਮੇਰੇ ਤੋਂ ਬ੍ਰਾਂਡ ਖੜਾ, ਇਸ ਤੋਂ ਉੱਪਰ ਦਾ ਸੁਣਾਇਆ ਬ੍ਰਾਂਡ।
ਆ ਇਦੋਂ ਗਾਂ ਦਾ ਸਿਰਾ ਹੀ ਆ ਕੰਮ ਜਮੀ।
ਰੱਬ ਦਾ ਨਾਮ ਆ। ਆ ਜੀ।
ਆਇਆ ਲਿਆ ਲਿਆ ਚੋਬਰਾ।
ਬਾਈ ਬਾਈ ਕਿਲੋ ਦੀਆਂ ਗਾਰੰਟੀ ਦੁੱਧ ਹੀ ਦੇ ਦੂੰਗਾ।
ਤਿੰਨਾਂ ਦੀ?
ਹਾਂ, ਸੱਠ ਕਿਲੋ ਹੋਊ ਤਾਂ ਅਗਲਾ ਰੱਖ ਲਵੇ।
ਠੀਕ ਹੈ।
ਹਾਂਜੀ।
ਠੀਕ ਆ ਗੱਲ। ਧੋਰ ਚੋਬਰਾ ਮੈਦਾਨ ਚ ਵੇਖਦੇ ਆ ਫਿਰ ਕੀ ਕਹਿੰਦੀ ਆ।
ਹਾਂਜੀ।
ਨਸ਼ਾ ਨੁਸ਼ਾ ਕਰਾ ਦੀ ਲੱਭੀ ਚੈੱਕ ਓਏ। ਸੂਆ ਮਣੀ?
ਇਹ ਪਹਿ ਇਹ ਦੂਆ ਬਾਈ।
ਦੂਜਾ ਸੂਆ?
ਹਾਂਜੀ।
ਸੂਆ ਦੂਜਾ, ਕਿੰਨੇ ਦਿਨ ਦੀ ਸੂਈ?
ਸੂਈ ਨੂੰ ਹੈਗਾ ਬਾਈ ਅੱਠ ਕੁ ਦਿਨ ਸੂਈ, ਸੱਤ ਅੱਠ ਦਿਨ।
ਅੱਠ ਦਿਨ।
ਹਾਂਜੀ।
ਓਨੇ ਭਾਰ ਆਪਦੇ ਜਾਂ ਉਨੀ ਲੇਵੇ ਜਾ।
ਲੈ ਵੇ ਜਾ ਬਾਈ, ਇਦਾਂ ਦੀ ਨਾ ਦੁੱਧ ਦਿੱਤਾ ਬਈ ਦਊ ਕਿਹੜੀ।
ਤੇ ਮਗਰ ਵੀ ਕੱਟੀਆਂ?
ਕੱਟੇ।
ਆ ਮਗਰ ਵੀ ਕੱਟੀਆਂ। ਜਿੰਨਾ ਭਾਰ ਮੱਝ ਚ ਆਪਦੇ ਚ ਓਨੇ ਹੀ ਭਾਰ ਲੇਵੇ ਚ ਆ।
ਐ ਮਿਲਕ ਵੈਨ ਭਾਜੀ ਮੂਹਰੇ ਸ਼ੁਰੂ ਹੋ ਜਾਂਦੀ ਆ।
ਆ ਠੀਕ ਹੈ ਗੱਲ, ਉਹੀ ਗੱਲ ਆ ਵੀ ਹੁਣ ਇੱਕਦਮ ਮੂਰਖ ਨਾ ਉਹਦੇ ਕਮੈਂਟ ਕਰਨਗੇ ਵੀ ਲੇਵੇ 'ਚ ਘੱਟ ਭਾਰ ਹੈ ਮੱਝ 'ਚ। ਉਹ ਮਤਲਬ ਕਹਿਣ ਦਾ ਭਾਵ ਇਹ ਹੁੰਦਾ ਵੀ ਖਰੀ ਆ ਪੂਰੀ।
ਆ ਦੇਖੀ ਬਾਈ, ਇੱਥੇ ਰੁਕੀ, ਆਹ ਦੇ ਮਿਲਕ ਵੈਨ ਇੱਥੋਂ ਚੱਲ ਪੈਂਦੀ ਆ।
ਅੰਦਰਲੇ ਬੰਨੇ ਬਰਾਂਡੇ 'ਚ ਰੋਕ, ਇੱਥੇ ਕਣੀਆਂ ਜਾਂ ਪੈਂਦੀਆਂ, ਸਾਫ਼ ਜੀ ਦਿਖਾ ਦੂਗਾ। ਚੱਲ ਚੋਬਰਾ ਕਰ।
ਤੋਰ ਦੇ ਬਾਈ ਜਿੱਥੇ ਖੜਾਤੀ।
ਕਰ ਲਾ, ਕਰ ਲਾ, ਕਰ ਲਾ, ਅਗਲੇ ਬੰਨੇ ਕਰ ਲਾ। ਇੱਥੇ ਜੇ ਰੋਕ ਲਾ, ਇੱਥੇ ਜੇ ਰੋਕ ਲਾ, ਘੁਮਾ ਕੇ। ਆ ਜਾ ਲੱਭੀ, ਲਿਆ ਕੈਮਰਾ ਉਰਲੇ ਬੰਨੇ।
ਉਹ ਜਿਹਨੇ ਬਾਈ ਕਮੈਂਟ ਕਰਨੇ ਕਾ, ਆਪਾਂ ਨੂੰ ਕੋਈ ਟੈਨਸ਼ਨ ਨਹੀਂ।
ਆ ਜਾ, ਆ ਜਾ, ਇਧਰਲੇ ਬੰਨੇ ਆ ਜਾ, ਕੋਈ ਗੱਲ ਨਹੀਂ। ਕਮੈਂਟ ਵਾਲੇ ਵੀ ਜ਼ਰੂਰੀ ਨੇ, ਫਿਰ ਐ ਅਗਲੀ ਵਾਰੀ ਜ਼ੋਰ ਵੱਧ ਮਾਰਦਾ ਨੇ ਉਹੀ। ਲੈ ਚੱਲ ਇਧਰਲੇ ਬੰਨੇ। ਕਿੰਨਾ ਦੁੱਧ ਆ ਇਹਦੇ ਕੋਲੇ?
ਇਹ ਝੋਟੀ ਥੱਲੇ ਅਠਾਰਾਂ ਕਿਲੋ ਅੱਜ ਮਿਣ ਦਵਾਂਗੇ।
ਹਾਜ਼ਰ? ਘੁਮਾ ਦੇ ਕੇਰਾਂ ਹੋਰ ਘੁਮਾ ਦੇ।
ਹਾਂ, ਵੀਹ ਕਿਲੋ ਦੀ ਹੋਰ ਦੇ ਦਵਾਂਗੇ। ਇਹ ਤਾਂ ਆਪਾਂ ਨੂੰ ਬਾਈ ਬਾਈ ਕਿਲੋ ਦੀਆਂ ਆਈਆਂ।
ਠੀਕ ਆ, ਘੁਮਾ ਦੇ, ਘੁਮਾ ਦੇ। ਐ ਕਿੱਥੇ ਥੱਕਦਾ ਤੂੰ, ਘੁਮਾ ਦੇ। ਚੰਗੀ ਚੀਜ਼ ਤਾਂ ਤੋਰਨ ਨੂੰ ਹੀ ਜੀ ਕਰਦਾ ਵੀ ਕਿਹੜਾ ਇੱਕ ਹੋਰ ਦਵਾ ਦਈਏ ਯਾਰ।
ਬਾਈ ਜੀ ਜਿਹੜੇ ਘਰੋਂ ਲਈਆਂ, ਦੇਵੀ ਸਾਸੇ ਵਾਲੇ ਤੋਂ ਲਈਆਂ, ਆਪਣਾ ਮਾਲ ਉਹਦੇ ਬਹੁਤ ਆਉਂਦਾ।
ਠੀਕ ਆ ਗੱਲ।
ਇੱਕੋ ਹੀ ਘਰੋਂ ਲਈਆਂ, ਅਗਲਾ ਕਹਿੰਦਾ ਇੱਕ ਨਹੀਂ ਕੱਲੀ ਦੇਣੀ, ਦੇਣੀਆਂ ਤਿੰਨੇ ਦੇਣੀਆਂ।
ਠੀਕ ਆ ਗੱਲ।
ਆਪਾਂ ਕੱਲੀ ਵੀ ਦੇਵਾਂਗੇ।
ਠੀਕ ਆ ਗੱਲ।
ਹਾਂਜੀ।
ਉਹੀ ਗੱਲ ਆ ਵੀ ਇੰਆਂ ਹੀ ਤਿੰਨ ਝੋਟੀਆਂ ਇਕੱਠੀਆਂ ਲੈਣ ਵਾਸਤੇ
ਐ ਦਿਹਾੜੀ ਲੱਗ ਗਈ ਬਾਈ ਇਹਨਾਂ ਤੇ, ਤਿੰਨਾਂ ਦੇ।
ਉਹੀ ਗੱਲ ਆ ਵੀ ਦਿਲ ਖਾਸਾ ਵੱਡਾ ਚਾਹੀਦਾ ਤੇ ਖਾਸਾ ਵੱਡਾ ਬੋਰਾ ਵੀ ਬੋਰਾ ਵੀ ਚਾਹੀਦਾ ਨੋਟਾਂ ਨਾਲ ਭਰਿਆ ਹੋਇਆ।
ਹਾਂ। ਉਹ ਮਈਆਂ ਦੇਖ ਕੇ ਬਾਈ ਜਦੋਂ ਮੁੱਲ ਸੁਣਦੇ ਬਾਹਰ ਆਉਂਦੇ ਜਾਂ ਮਈਆਂ ਕਹਿੰਦੀਆਂ ਛੱਡ ਕੇ ਨਾ ਜਾ।
ਠੀਕ ਆ ਗੱਲ।
ਹਾਂਜੀ।
ਮੱਝਾਂ ਨੇ ਉਹੀ ਗੱਲ ਆ ਜਿਵੇਂ ਗੁਰੂ ਵਾਲੀ ਡੇਅਰੀ ਫਾਰਮ ਵਾਲਾ ਕਹਿੰਦਾ ਮੈਨੂੰ ਮੱਝ ਨੇ ਬਾਜ ਮਾਰਤੀ ਹਰਿਆਣੇ 'ਚ ਵੀ ਛੱਡ ਕੇ ਨਾ ਜਾ।
ਛੱਡ ਕੇ ਨਾ ਜਾ।
ਠੀਕ ਆ ਗੱਲ।
ਜੋ ਮਈਆਂ ਦੇਖ ਕੇ ਸਾਡਾ ਵੀ ਜੀ ਕਰਦਾ ਛੱਡ ਕੇ ਨਾ ਜਾ।
ਠੀਕ ਹੈ ਗੱਲ। ਅਠਾਰਾਂ ਕਿਲੋ ਹਾਜ਼ਰਾ?
ਹਾਜ਼ਰ ਆ।
ਠੀਕ ਹੈ ਗੱਲ।
ਜੀ।
ਅਠਾਰਾਂ ਬਾਈ ਕਹਿੰਦਾ ਤਿਆਰੀ ਦਾ, ਹਵਾਨਾ ਬੜਾ ਕਮਾਲ ਦਾ ਰੱਖਦੀ ਆ, ਵੱਡੀ ਫੁੱਲ ਆ। ਤੇ ਹੁਣ ਲੱਭੀ ਮਾਰ ਕੈਮਰਾ ਅਗਲੇ ਬੰਨੇ।
ਬਾਈ ਅਗਲੇ ਤੋਂ
ਇੱਕ ਤੋਂ ਇੱਕੇ ਹੋਊਗਾ ਕੰਮ। ਇਹ ਇੱਥੋਂ ਕਰਾ ਦੇ।
ਸਰਾ ਆ ਗਿਆ।
ਇਹ ਇੱਥੋਂ ਮਾਰਦੀ ਕੈਮਰਾ। ਪੂੰਛ ਪਾਂਛ ਹੈ ਨਾ ਕੀ ਬਰੀਕ। ਇਹਦੇ ਕੋਲ ਕਿੰਨਾ ਹਾਜ਼ਰਾ ਮਣੀ?
ਇਹ ਤੋਂ ਵੀ ਅਠਾਰਾਂ ਦੇ ਦੇਵਾਂਗੇ ਹੁਣ।
ਅਠਾਰਾਂ ਕਿਲੋ ਇਹਦੇ ਥੱਲੇ ਵੀ।
ਸੂਈ ਨੂੰ ਬਾਈ ਅੱਠ ਅੱਠ ਦਿਨ ਹੋਇਆ।
ਠੀਕ ਆ।
ਤਾਜ਼ੀਆਂ ਸੂਈਆਂ।
ਅਠਾਰਾਂ ਇਹਦਾ ਵੀ ਚਵਾ ਦਾਂਗੇ।
ਹਾਂਜੀ।
ਕੰਡਾ ਆਪਦਾ ਲਿਆਵੇ ਜੇ।
ਲੈ ਆਵੇ।
ਠੀਕ ਆ ਗੱਲ।
ਹਾਂਜੀ।
ਲੈ ਆ ਜਾਓ ਬਰਾ, ਉਰਲੇ ਬੰਨੇ ਲਿਆ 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 ਲਿਆ। ਸੂਆ ਕਿਹੜਾ
ਨਹੀਂ ਤਾਂ ਸਿੰਗ ਨਹੀਂ ਬਾਈ ਮਿਲਦਾ, ਥਣ ਲੇਵਾ ਮਿਲ ਜਾਂਦਾ, ਸਾਰੀਆਂ ਚੀਜ਼ਾਂ ਪੂਰੀਆਂ ਮਿਲ ਗਈਆਂ।
ਸਿੰਗ ਵੀ ਰੀਜਨਲ ਆ ਨਾ?
ਹਾਂ, original।
ਖੱਡੇ ਵਾਲਾ ਸਿੰਗ ਆ ਗਿਆ।
ਹਾਂਜੀ।
ਕੱਦ ਆ ਗਿਆ ਫੁੱਲ, ਹਵਾਨਾ।
ਇਹ ਆ ਗਿਆ ਸੱਤਵਾਂ ਨੰਬਰ।
ਨੰਬਰ ਸੱਤ।
ਜੇ ਕਿਸੇ ਬਾਈ ਨੇ ਕੱਲੀ ਕੱਲੀ ਵੀ ਲੈਣੀ ਉਹ ਕੱਲੀ ਕੱਲੀ ਦੀ ਵੀ ਗੱਲ ਕਰ ਲਵਾਂਗੇ।
ਠੀਕ ਆ ਗੱਲ।
ਆਪਣਾ ਉਹ ਕੰਮ ਨਹੀਂ ਉਹ।
ਇਕੱਠੀਆਂ ਲੈਣੀਆਂ ਤਿੰਨੇ ਕੰਸੈਸ਼ਨ ਕਰ ਦਾਂਗੇ।
ਤਿੰਨਾਂ ਦਾ ਅਮ ਕਰ ਦਵਾਂਗੇ ਇੱਕੋ ਜਿਹਾ ਭਾਅ, ਬਾਕੀ ਥੋੜਾ ਇੱਕ ਥੋੜੀ ਵੱਧ ਭਾਅ ਦੀ ਆ।
ਇਹਨਾਂ ਚੋਂ ਦੋ ਦੀ ਜਾਂ ਤਿੰਨ ਦੀ ਜਾਂ
ਦੋ ਦੋ ਦਾ ਅੱਡ ਭਾਅ ਹੋਊਗਾ, ਇੱਕ ਕੱਲੀ ਦਾ ਅੱਡ ਹੋਊਗਾ ਜੀ।
ਠੀਕ ਆ ਗੱਲ।
ਹਾਂਜੀ।
ਜੇ ਕੋਈ ਤਿੰਨ ਨਹੀਂ ਲੈਂਦਾ ਫਿਰ?
ਫੇਰ ਤਿੰਨਾਂ ਦਾ ਕਰ ਦਵਾਂਗੇ। ਹਾਂਜੀ। ਪਰ ਤਿੰਨੇ ਜਿੱਥੇ ਜਿੱਥੇ ਖੜ ਗਈਆਂ ਜਾ ਕੇ ਨਾ ਦੱਸੂਗੇ ਵੀ ਮਈਆਂ।
ਉਹੀ ਗੱਲ ਆ ਵੀ ਤਿੰਨੇ ਇਕੱਠੀਆਂ ਵਗ ਜਾਣਗੀਆਂ। ਠੀਕ ਆ ਗੱਲ। ਚਵਾ ਕਿਦਾਂ ਦਾ ਇਹਦਾ?
ਚਵਾ ਦਾ ਬਾਈ ਜਿੰਨਾ ਥਣ ਲੱਗਾ ਉਦਾਂ ਦਾ ਆ।
ਉਦਾਂ ਦੀ। ਠੀਕ ਆ ਗੱਲ। ਸੁਭਾਅ ਦੀ ਠੰਡੀ ਲੱਗਦੀ ਆ ਨਾ?
ਆ ਪੂਰੀ ਠੰਡੀ।
ਆ ਲੈ
ਆ ਦੋ ਇੱਕ ਦੁਬਾਰਾ ਜੋੜੀ ਆ, ਜੇ ਕੋਈ ਵੀਰ ਜੋੜਾ ਲਊਗਾ ਨਾ।
ਹਾਂਜੀ, ਆ ਲੈ ਆ ਲੈ ਆ ਲੈ ਆ ਲੈ ਆ ਲੈ ਆ ਆ ਜੋੜਾ ਜੋੜ ਦੇ ਨਾਲ ਇਹਦੇ। ਘੁਮਾ ਦੇ, ਘੁਮਾ ਦੇ, ਘੁਮਾ ਦੇ, ਐ ਨੂੰ ਲੈ ਚੱਲ।
ਇਹ ਆ ਜਾ, ਆ ਜਾ ਲੱਭੀ ਓਏ, ਆ ਜਾ। ਪਛਾਣ ਵਾਲੇ ਪੱਖ ਤੋਂ ਕਰਾ ਦੇ ਚੈੱਕ। ਇਹ ਲੈ ਚੱਲ ਚੋਬਰਾ ਇੱਧਰਲੇ ਬੰਨੇ।
ਆ ਜੇ ਕੋਈ ਜੋੜਾ ਲਊ, ਚਾਲੀ ਕਿਲੋ ਦੀ ਬਾਂਹ ਦੇ ਦੂੰਗਾ।
ਠੀਕ ਆ ਗੱਲ।
ਛੱਤੀ ਕਿਲੋ ਅੱਜ ਮਿਲ ਜੂਗਾ।
ਛੱਤੀ ਕਿਲੋ ਜੋੜੇ ਕੋਲੇ ਬਾਈ ਕਹਿੰਦਾ ਅੱਜ ਤਿਆਰ ਆ, ਚਾਲੀ ਕਿਲੋ ਦੀ ਦੇ ਦਾਂਗੇ ਗਾਰੰਟੀ, ਅੱਗੇ ਤੁਹਾਡੀ ਕੇਅਰ ਤੇ ਡਿਪੈਂਡ ਆ।
ਗਾਰੰਟੀ ਕੇ ਤੇ ਭਾਈ ਜੇ ਹੁਣ ਤੂੜੀ ਸੁੱਕੀ ਤੇ ਬੰਨੂ ਫੇਰ ਤਾਂ ਚੂੰਗੇ ਨਾ।
ਨਾ ਇਹਨੂੰ ਸੁੱਕੀ ਤੂੜੀ ਵਾਲਾ ਤਾਂ ਕਾਹਨੂੰ ਲੈਂਦਾ, ਮੱਥਾ ਤਾਂ ਉਹੀ ਲਾਊਗਾ ਜਿਹਦੇ ਬੜੇ ਮੈਂ ਦੀ ਖਲ ਦੇ ਗੱਟੇ ਲਹਾਏ ਹੋਏ ਨੇ ਘਰੇ।
ਹਾਂ, ਗੱਲ ਕੱਟੇ ਲਾਇਆ।
ਕਮਾਲਾ ਬਾਈ, ਕਮਾਲਾ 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 ਲਿਆ ਇੱਥੋਂ।
ਪਰ ਜਿੱਥੇ ਮਈਆਂ ਖੜਨਗੀਆਂ ਨਾ, ਤਿੰਨਾਂ ਮਗਰ ਕੱਟੀਆਂ ਬਾਈ।
ਕੱਟੀਆਂ ਦੋਵਾਂ ਮਗਰੀ। ਠੀਕ ਆ ਗੱਲ।
ਹਾਂ,
ਆ ਤਿੰਨਾਂ ਮਗਰੀ ਕੱਟੀਆਂ ਆ ਗਈਆਂ। ਆ ਜਾ ਚੋਬਰਾ ਲਿਆ, ਥੋੜਾ ਜਿਹਾ ਮੌਸਮ ਖਰਾਬੀ ਕਰੀ ਜਾਂਦਾ।
ਪਰ ਝੋਟੀਆਂ ਨਹੀਂ ਖਰਾਬ ਕਰਦੀਆਂ।
ਹਾਂ, ਝੋਟੀਆਂ ਨਹੀਂ ਖਰਾਬੀ ਕਰਦੀਆਂ, ਜੀ ਲਵਾਈ ਜਾਂਦੀਆਂ ਨੇ, ਲੰਮਾ ਸਮਾਂ ਹੋ ਜੂ ਨਾ।
ਆ ਚੋਬਰ ਵੀ ਡਾਊਨ ਆ ਥੋੜਾ ਜਿਹਾ।
ਡਾਊਨ ਤਾਂ ਕਿੱਥੇ ਤਾਂ ਬੜਕਾਂ ਮਾਰਦਾ, ਡਾਊਨ ਵਾਲਾ ਕਿਹੜਾ ਕੰਮ ਆ। ਤੇ ਇੱਥੋਂ ਇੱਕ ਵਾਰੀ ਫੇਰ ਘੁਮਾ ਲੱਭੀ ਕੈਮਰਾ। ਅਠਾਰਾਂ ਅਠਾਰਾਂ ਕਿਲੋ ਹਾਜ਼ਰ, ਵੀਹ ਵੀਹ ਕਿਲੋ ਦੀ ਬਾਈ ਕਹਿੰਦਾ ਦੇ ਦਾਂਗੇ ਇਹਨਾਂ ਦੀ ਓਟ। ਤੇ ਰੇਟ ਇਹ ਜੋੜਾ ਜੇ ਕਿਸੇ ਨੇ ਲੈਣਾ ਇੱਕੋ ਜਿਹਾ ਹੋ ਜੂ, ਪਰ ਉਹ ਤਿੰਨ ਨੰਬਰ ਵਾਲੀ ਦਾ ਰੇਟ ਬਾਈ ਕਹਿੰਦਾ ਉਦਾਂ ਦਾ ਹੋਣਾ, ਉਹਦਾ ਰੇਟ ਅਲੱਗ ਤੋਂ ਹੋ ਜੂਗਾ। ਇੱਥੋਂ ਕਰਾ ਦੇ ਚੈੱਕ। ਇਹ ਇੱਥੋਂ
ਇਹ ਬਾਈ ਆਈ ਛੇ ਨੰਬਰ, ਆ ਆ ਗਈ ਸੱਤ ਨੰਬਰ।
ਲੈ ਚੱਲ, ਲੈ ਚੱਲ, ਇੱਧਰਲੇ ਬੰਨੇ ਲੈ ਚੱਲ।
ਹਾਂ, ਆ ਗਈ ਸੱਤ ਨੰਬਰ ਝੋਟੀ।
ਇਹ ਇੱਥੋਂ ਮਾਰ ਦੇ, ਇੱਥੋਂ ਮਾਰ ਦੇ ਕੈਮਰਾ। ਇਹਦਾ ਨੰਬਰ ਕਿਹੜਾ?
ਇਹ ਸੱਤ ਨੰਬਰ ਬਾਈ ਆ ਗਈ।
ਇਹਦਾ ਸੱਤਵਾਂ ਨੰਬਰ ਆ ਤੇ ਆ ਝੋਟੀ ਦਾ ਆ ਗਿਆ ਛੇਵਾਂ ਨੰਬਰ।
ਉਹ ਛੇ ਛੇਵਾਂ।
ਕਈ ਵਾਰ ਕਨਫਿਊਜ਼ਨ ਹੋ ਜੇ ਨਾ ਤਾਂ ਬਾਈ ਨੂੰ ਉਸੇ ਮੱਝ ਦਾ ਸਕਰੀਨਸ਼ਾਟ ਪਾ ਦਿਓ ਆ ਕਈ।
ਹਾਂ, ਆ ਛੇ ਨੰਬਰ ਆ ਗਈ, ਆ ਸੱਤ ਨੰਬਰ ਆ ਗਈ।
ਠੀਕ ਆ ਗੱਲ।
ਹਾਂਜੀ,
ਅੱਠ ਨੰਬਰ ਦਾ ਫਿਰ ਹੁਣ ਕਿਵੇਂ ਕਰਾਂਗੇ?
ਅੱਠ ਨੰਬਰ ਦਾ ਕਹਿੰਦੇ
ਲੈ ਆ, ਲੈ ਆ। ਆ ਬੰਦਾ ਵੀ ਸਪੈਸ਼ਲ ਸੱਦਿਆ ਇਹਨੂੰ ਤੋਰਨ ਵਾਸਤੇ।
ਆ। ਆ ਬਾਈ ਪਹਿਲਾਂ ਸਿੰਗੀ ਦਿਖਾਈ। ਜੇ ਹੁਣ ਕਹਿੰਦਾ ਅਗਲਾ ਪੂਰਾ ਬ੍ਰਾਂਡ ਇੱਥੋਂ ਬਣਦਾ, ਕੱਲੀ ਸਿੰਗੀ ਨਹੀਂ, ਥਣ ਵੀ ਹੋਊਗਾ ਤੇ ਲੇਵਾ ਵੀ ਹੋਊਗਾ।
ਠੀਕ ਆ, ਲੈ ਚੱਲ ਐ ਲਈ ਲੈ ਚੱਲ, ਲੈ ਚੱਲ। ਸੂਆ ਜੀ,
ਦੂਜਾ
ਸੂਆ ਦੂਜਾ ਤੇ ਲੱਗਦੀ ਪਹਿਲਣਾ ਵਰਗੀ ਹੈ ਨਾ।
ਇਹ ਦੇਵੀ ਲਾਲ ਦੇ ਘਰੇ ਸੀ ਝੋਟੀ, ਉਹਨੇ ਪਲੂਣ ਚੋਈ ਵੀ ਆ।
ਠੀਕ ਆ ਗੱਲ।
ਪਲੂਣ ਨੇ ਅਠਾਰਾਂ ਕਿਲੋ ਕੱਢਿਆ। ਸਾਰੇ ਵਪਾਰੀ ਵੀਰ ਜਾਇਆ ਉਹਦੇ ਘਰ, ਚੰਗੇ ਚੰਗੇ ਵਪਾਰੀ ਵੀਰ ਜਾਇਆ।
ਠੀਕ ਆ ਜੀ, ਠੀਕ ਹੈ। ਵਪਾਰੀ ਤਾਂ ਚੰਗੀ ਹੁੰਦਾ ਸਾਰੇ।
ਹਾਂ, ਚੰਗੇ ਹੁੰਦੇ ਆ ਚਲੋ।
ਠੀਕ ਹੈ ਗੱਲ।
ਤੇ ਪਲੂਣ ਨੇ ਅਠਾਰਾਂ ਕਿਲੋ ਚਵਾਇਆ, ਦੂਜੇ ਸੂਆ ਵੀਹ ਕਿਲੋ ਦੀ ਦੇਓੜ ਦੇ ਦੇਵਾਂਗੇ।
ਠੀਕ ਹੈ ਗੱਲ।
ਹਾਂਜੀ,
ਆ ਬੰਦੇ ਤਾਂ ਸਾਰੇ ਚੰਗੇ ਹੁੰਦੇ, ਆਦਤਾਂ ਮਾੜੀਆਂ ਹੋ ਜਾਂਦੀਆਂ ਨਾ, ਆਦਤਾਂ ਦਾ ਫਰਕ ਪੈ ਜਾਂਦਾ।
ਆ ਤਾਂ ਬਣੀਆਂ ਚਲੋ।
ਬੰਦੇ ਦਾ ਰੱਬ ਨੇ ਇੱਕੋ ਹੀ ਬਣਾਇਆ।
ਤੇ ਸੂਈ ਨੂੰ ਅੱਜ ਚੌਥਾ ਦਿਨ ਆ ਸੂਈ ਨੂੰ, ਝੋਟੀ ਨੂੰ।
ਨਾਲ ਕੱਟੀ।
ਕੱਟੀ।
ਕਿੰਨੀ ਬੌਲੀ ਅੱਜ?
ਅੱਜ ਪੰਦਰਾਂ ਕਿਲੋ ਸਟਾਰਟਿੰਗ ਆ।
ਘੁਮਾ ਕੇ ਰੋਕੀ, ਉਧਰਲੇ ਬੰਨੇ ਫੇਸ ਕਰ ਲਾ ਉਹਦੇ ਕਨੀ।
ਚੌਥਾ ਦਿਨ ਆ ਸੂਈ ਨੂੰ, ਪੰਦਰਾਂ ਕਿਲੋ ਸਟਾਰਟਿੰਗ ਆ।
ਇਹੀ ਕਿਹੜੀ ਜੜੀ ਬੂਟੀ ਪਾਤੀ ਆਪਾਂ ਨੇ?
ਆਪਾਂ ਨਹੀਂ ਪਾਈ ਹਲੇ, ਦੇਵੀ ਨੇ ਪਾਈ ਆ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂਜੀ,
ਤੇ ਇੱਥੋਂ ਇੱਥੋਂ ਦਿਖਾ ਦੀ ਲੱਭੀ।
ਅਗਲਾ ਨਾਂ ਨਹੀਂ ਲੈਂਦਾ, ਅਗਲਾ ਨਾਂ ਨਹੀਂ ਲੈਂਦਾ ਭਾਜੀ।
ਲੈ ਚੱਲ, ਲੈ ਚੱਲ, ਲੈ ਚੱਲ, ਪਰੇਸ਼ਾਨ ਨਾ ਕਰ।
ਝੋਟੀ ਲੈ ਕੇ ਆਪਾਂ ਨਾਂ ਵੀ ਦੱਸਾਂਗੇ ਕਿੱਥੋਂ ਲਈ ਆ, ਲਈ ਆ, ਪੁੱਛ ਕੇ ਨਫਾ ਦੇ ਦੇਵੇ ਜੀ।
ਵੀ ਕਿਹੜੇ ਸੱਜਣ ਤੋਂ ਲਈ ਆ। ਠੀਕ ਹੈ, ਠੀਕ ਹੈ ਗੱਲ ਆ। ਇਹਦੇ ਕੋਲ ਬਾਈ ਕਹਿੰਦਾ ਚੌਦਾਂ ਪੰਦਰਾਂ ਕਿਲੋ ਹਾਜ਼ਰ ਅੱਜ, ਨਾਲ ਆ ਗਈ ਕੱਟੀ।
ਵੀਹ ਕਿਲੋ ਦੀ ਇੱਕ ਹਫ਼ਤੇ ਦੇ ਓਟ ਮਿਣ ਕੇ ਦਊਂਗਾ ਜੀ, ਜੇ ਆਪਣੇ ਕੋਲ ਵਾਹਿਗੁਰੂ ਦੀ ਮਿਹਰ ਨਾਲ ਖੜੀ ਰਹਿ ਗਈ ਤਾਂ।
ਠੀਕ ਠੀਕ ਹੈ ਗੱਲ,
ਪਰ ਇਦਾਂ ਦੇ ਆਪਣੇ ਕੋਲ ਸੱਜਣ ਇਦਾਂ ਦੇ ਲੱਗੇ ਆ, ਫੋਨ ਤੇ ਮੰਗਾਉਣਗੇ।
ਠੀਕ ਹੈ ਗੱਲ। ਨੰਬਰ ਬੋਲ ਦਿਓ ਜੀ।
ਚੁਰਾਨਵੇਂ ਅਠੱਤਰ ਸੰਤਾਲੀ ਸੰਤਾਲੀ ਚਾਲੀ।
ਹਾਂਜੀ, ਚੁਰਾਨਵੇਂ ਸੱਤ ਚੁਰਾਸੀ ਚੁਹੱਤਰ ਚੁਹੱਤਰ ਜ਼ੀਰੋ ਬਾਈ ਦਾ ਨੰਬਰ ਆ। ਝੋਟੀਆਂ ਇਹ ਮੰਨ ਲਓ ਵੀ ਤੁਹਾਨੂੰ
ਭਾਈ ਆਹ ਚੀਜ਼ ਮਿਲਦੀ ਬਾਹਰ। ਮੈਂ ਤਾਂ ਕਹਿੰਦਾ ਸਾਰੀਆਂ ਨੂੰ ਛੱਡ ਕੇ ਇੱਥੇ ਕੱਲੀ ਤੇ ਲਾ ਦੇ ਦਸ ਮਿੰਟ।
ਅੱਠ ਅੱਠ ਝੋਟੀਆਂ ਦਿਖਾ ਦੀਆਂ ਤੁਹਾਨੂੰ ਟੌਪ ਤੋਂ ਟੌਪ ਦੀਆਂ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਪਿੰਡ ਸ਼ਾਹਪੁਰ, ਤਹਿਸੀਲ ਫਿਲੌਰ ਤੇ ਜ਼ਿਲ੍ਹਾ ਜਲੰਧਰ, ਦੁਆਬੇ ਦਾ ਪਿੰਡ ਆ। ਬਾਈ ਮਨੀ ਕੋਲੇ ਪਹੁੰਚੇ ਹੋਏ ਆ। ਜਿਹੜਾ ਵੀ ਪਸ਼ੂ ਤੁਹਾਨੂੰ ਪਸੰਦ ਆਉਂਦਾ, ਬਾਈ ਨਾਲ ਗੱਲਬਾਤ ਕਰਕੇ, ਤਸੱਲੀ ਕਰਕੇ, ਪਾਸ ਕਰਕੇ ਲੈ ਜਿਓ। ਧੰਨਵਾਦ ਜੀ।